ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲਹਿਰਕਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਜੀ ਉਹਨਾਂ ਦੇ ਘਰ ਦੇ ਪਸ਼ੂ ਆ ਜਿਹੜੇ ਆ ਤੁਹਾਨੂੰ ਵਿਖਾਉਣੇ ਆ। ਦੋ ਮੱਝਾਂ ਤੁਹਾਨੂੰ ਵਿਖਾਉਣੀਆਂ ਤੇ ਮੱਝਾਂ ਤਿੰਨ ਹੀ, ਇੱਕ ਵੇਗੀ ਆ ਤੇ ਹੁਣ ਦੋ ਹੀ ਜਿਹੜੀਆਂ ਰਹਿ ਗਈਆਂ ਵਾ। ਤੇ ਇੱਕ ਗੱਭਣ, ਦੋਵੇਂ ਗੱਭਣਾਂ ਹੀ ਆ ਵੈਸੇ ਤੇ। ਤੇ ਚੰਗੇ ਇੱਕ ਜਿਹੜੀ ਆ ਚੰਗੀ ਭਾਰੀ ਝੋਟੀ ਤੁਹਾਨੂੰ ਦਿਖਾਉਣੀ ਆ ਤੇ ਇੱਕ ਮੱਝ ਤੁਹਾਨੂੰ ਆਹ ਵਾਲੀ ਹੌਲੇ ਭਾਅ ਦਿਖਾਉਣੀ। ਮੱਝ ਇਹ ਵੀ ਜਿਹੜੀ ਪੂਰੀ ਭਾਰੀ ਆ, ਇਹ ਥੋੜੇ ਹੌਲੇ ਭਾਅ ਤੁਹਾਨੂੰ ਦਿਖਾਵਾਂਗੇ। ਤੇ ਇੱਕ ਆ ਵੀ ਕਾਫੀ ਕਮਾਲ ਦੀ ਤੁਹਾਨੂੰ ਝੋਟੀ ਜਿਹੜੇ ਚੰਗੇ ਕੱਦ ਵਜਨ ਵਾਲੀ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਜੀ ਵੀਰ ਜੀ, ਨਾਮ ਦੱਸ ਦਿਓ ਕਰੀ ਆਪਣਾ
ਨਾਂ ਰਾਜਵੀਰ ਸਿੰਘ, ਪਿੰਡ ਲਹਿਰਕਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਤੇ ਲਾਗੇ ਆਪਾਂ ਨੂੰ।
ਲਾਗੇ ਜੈਂਤੀਪੁਰ ਪੈਂਦਾ, ਪੰਜ ਕਿਲੋਮੀਟਰ ਜੈਂਤੀਪੁਰ, ਮੇਨ ਹਾਈਵੇ ਤਿੰਨ ਕਿਲੋਮੀਟਰ ਤਲਵੰਡੀ ਵਾਲਾ।
ਹਾਂਜੀ, ਜਿਹੜਾ ਤਲਵੰਡੀ ਵਾਲੇ ਪੁਲ ਤੋਂ ਹਨਾ।
ਹਾਂਜੀ, ਤਲਵੰਡੀ।
ਠੀਕ ਆ, ਤੇ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ, ਪੰਜਾਸੀ ਛੇ ਅਠਾਸੀ ਛਿਆਸੀ ਅੱਠ ਚੁਰਾਸੀ।
ਠੀਕ ਆ, ਤੇ ਘਰ ਦੇ ਪਸ਼ੂ ਫਿਰ ਆਪਣੇ, ਤੇ ਇਹ ਕਿਉਂ ਵੇਚਦੇ ਨੇ ਜੀ?
ਹਾਂਜੀ ਹਾਂਜੀ, ਘਰ ਦੇ ਪਸ਼ੂ। ਉਹ ਤਾਂ ਵੀਰ ਜੀ ਥੋੜ੍ਹੀ ਮਜਬੂਰੀ ਹੈ ਥੋੜ੍ਹੀ ਜੀ, ਉਹਦਾ ਕਰਕੇ।
ਠੀਕ, ਚਲੋ ਆਹ ਕਈ ਵਾਰੀ ਕਈ ਜ਼ਰੂਰਤਾਂ ਹੋ ਜਾਂਦੀਆਂ ਵਾ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਤੇ ਪਰ ਸਾਂਭੀਆਂ ਸੁੰਭੀਆਂ ਚੰਗੀਆਂ ਰੀਝਾਂ ਹੀ ਆ ਤੁਸੀਂ।
ਹਾਂਜੀ ਵੀਰ ਜੀ।
ਠੀਕ, ਤੇ ਜਿਹੜੀ ਆ ਝੋਟੀ ਪਹਿਲੇ ਨੰਬਰ ਤੇ ਹੀ ਆ, ਇਹਦੇ ਬਾਰੇ ਦੱਸ ਦਈਏ ਫਿਰ।
ਹਾਂਜੀ, ਇਹ ਵੀਰ ਜੀ ਪਹਿਲਣ ਨੇ ਇਹਨੇ ਤੇਰਾਂ ਚੌਦਾਂ ਕਿਲੋ ਦੁੱਧ ਭਰਿਆ ਜੇ।
ਅੱਛਾ,
ਹਾਂਜੀ, ਤੇ ਐਤਕੀ ਦੂਸਰੇ ਸੂਏ ਸੂਣਾ ਜੇ ਇਹਨੇ।
ਠੀਕ ਆ, ਐਰਕੀ ਸਾਂਭ ਤੇ ਪੂਰੀ ਕੀਤੀ ਫਿਰ।
ਹਾਂਜੀ ਹਾਂਜੀ ਐ
ਤੇ ਐਰਕੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੀਰ ਜੀ ਵੇਖੋ, ਇਹ ਜਿੱਡਾ ਇਹਦਾ ਹਵਾਨਾ ਕੱਦ ਕਾਠ ਹੈ, ਜਿੱਡਾ ਪੰਦਰਾਂ ਸੋਲਾਂ ਲੀਟਰ ਇਹਨੂੰ ਪੀ ਜਾਂਦਾ ਇਹ ਦੁੱਧ।
ਠੀਕ ਆ, ਆਹੋ ਬਾਕੀ ਇੰਨਾ ਕੁ ਤਾਂ ਇਹਨੂੰ ਦੇਣਾ ਵੀ ਚਾਹੀਦਾ ਵਾ।
ਹਾਂਜੀ, ਇਹਨਾਂ ਤੇ ਨਾਰਮਲ ਚਾਹੀਦਾ ਜੇ,
ਜੇ ਇੰਨਾ ਵੀ ਇਹਨਾਂ ਨਾ ਦਿੱਤਾ ਤੇ ਫਿਰ ਏਡੀ ਮੱਝ ਰੱਖਣ ਦਾ ਕੀ ਫਾਇਦਾ।
ਰੱਖਣ ਦਾ ਵੀ ਕੀ ਫਾਇਦਾ ਜੇ।
ਚਲੋ ਤੋਰੋ ਹਾਂ, ਇੱਕ ਵਾਰੀ ਖੋਲੋ ਹਾਂ। ਕਿੰਨੇ ਕੁ ਉਤਰਾ ਦਿਨ ਲੈ ਜੂਗੀ ਇਹ?
ਦਿਨ ਬਸ ਵੀਰ ਜੀ ਤਿਆਰ ਜੇ, ਦੋ ਚਾਰ ਦਿਨ ਲੈ ਜੇ।
ਥਣ ਦੇਖ ਸਕਦੇ ਤੇ ਇੱਕ ਵਾਰੀ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ। ਕਈ ਵਾਰੀ ਜਦੋਂ ਪਸ਼ੂ ਨਵਾਈ ਨਵੂਈ ਦੇ ਉਦੋਂ ਇੱਕ ਵਾਰੀ ਪਸਮਾ ਜਿਹੜਾ ਪਾ ਜਾਂਦੀਆਂ। ਚੰਗੇ ਕੱਦ ਵਜਨ ਵਾਲੀ ਝੋਟੀ ਆ ਜਿਹੜੀ, ਚੰਗੀ ਰੀਝ ਨਾਲ ਸਾਂਭੀ ਵੀਰ ਜੀ ਹਨ। ਬਾਕੀ ਥੱਲਿਆਂ ਵੀ ਪੂਰੀ ਤਿਆਰ ਹੋਈ ਆ। ਬਾਕੀ ਕੋਈ ਚੰਗੀ ਸਾਂਭ ਲਾ ਕੋਈ ਲੈ ਜਾਊਗਾ ਤੇ ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਬਾਕੀ ਇਹ ਆ ਵੀ ਅਜੇ ਸੂਣ 'ਚ ਟਾਈਮ ਥੋੜ੍ਹਾ ਜਿਹਾ ਖੜਦੀ ਆ, ਸੂੰਦਿਆਂ ਸੂੰਦਿਆਂ ਜੇ ਇਹਨੇ ਹੋਰ ਭਰ ਜਾਣਾ। ਬਾਕੀ ਜੇ ਪੁੜਿਆਂ ਵੱਲ ਵੇਖੀ ਤੇ ਜੇ ਕੋਈ ਗੱਲਬਾਤ ਨਹੀਂ ਆ, ਅਜੇ ਦਿਨ ਕੋਈ ਦੋ ਚਾਰ ਇਹਨੇ ਲੈ ਜਾਣੇ ਆ ਤੇ ਸੂਣ ਤੱਕ ਅਜੇ ਇਹਨੇ ਹੋਰ ਤਿਆਰ ਹੋ ਜਾਣਾ ਪੂਰੀ।
ਤੇ ਕੀ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਤੇ ਵੀਰ ਜੀ ਬਾਜ਼ਾਰ ਦੇ ਹਿਸਾਬ ਨਾਲ ਚਲੋ ਅਸੀਂ ਤੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਕਰਦੇ ਜੇ।
ਅੱਛਾ, ਤੇ ਵਿੱਚੋਂ ਕਰ ਦੇਣਾ ਮਾਨਤਾਨ।
ਹਾਂਜੀ, ਮਾਨ ਤਾਨ ਕਰ ਦਾਂਗੇ ਆਏ ਗਏ ਵੀਰ ਦਾ ਫੁੱਲ।
ਕਿੰਨੇ ਦੇ ਮੁਕਾ ਹੀ ਦੋ ਜੈਸ ਨੂੰ, ਕਿੰਨੇ ਦੇ ਕਰ ਦੇਣੀ ਹੈ?
ਇੱਕ ਦਸ ਦੀ ਵੀਰ ਜੀ ਜੈਸ ਨੂੰ ਦੇ ਦਾਂਗੇ।
ਅੱਛਾ, ਇੱਕ ਦਸ ਦੀ ਜਿਹੜੀ ਜੈਸ ਨੂੰ ਦੇ ਦੋਗੇ।
ਹਾਂਜੀ।
ਬਾਕੀ ਇਹ ਆ ਵੀ ਚਲੋ ਤੁਸੀਂ ਵੀ ਸਾਂਭੀ ਚੰਗੀ ਆ ਤੇ ਸਾਂਭ ਦਾ ਹੀ ਜਿਹੜਾ ਵਾ ਮੁੱਲ ਪੈਣਾ ਵਾ।
ਹਾਂਜੀ।
ਤੇ ਬਾਕੀ ਜਿਹੜਾ ਵਾ ਚਲੋ ਬਾਕੀ ਜਿਹੜਾ ਕੋਈ ਸਾਂਭਦਾ ਵਾ ਤੇ ਉਹਨੇ ਪੈਸੇ ਵੀ ਵੱਟਣੇ ਹੀ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ ਜਿਹੜੀ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇੱਕ ਆ ਜੀ। ਹਾਂਜੀ। ਇਹ ਵੀਰ ਜੀ ਦਸ ਬਾਰਾਂ ਕਿਲੋ ਦੁੱਧ ਸੱਜਰ ਭਰਦੀ ਹੈ।
ਅੱਛਾ, ਦਸ ਬਾਰਾਂ ਲੀਟਰ ਜਿਹੜਾ ਇਹ ਵੀ ਦੇ ਦਿੰਦੀ ਸੱਜਰ।
ਹਾਂਜੀ। ਹਾਂਜੀ, ਸੱਜਰ।
ਠੀਕ ਹੈ। ਤੇ ਇਹ ਕਿੰਨਾ ਕੁ ਜੇ ਟਾਈਮ ਲੈ ਜਾਊਗੀ?
ਇਹ ਇਹਦੇ ਦਸ ਪੰਦਰਾਂ ਦਿਨ ਹੈਗੇ ਜੀ।
ਅਜੇ ਦਸ ਪੰਦਰਾਂ ਦਿਨ ਹੈਗੇ ਆ।
ਹਾਂਜੀ।
ਤੋਰ ਦਈਏ ਫਿਰ ਇਹਨਾਂ ਵੀ ਇੱਕ ਵਾਰੀ। ਬਾਕੀ ਮੱਝ ਚਲੋ ਇਹ ਵੀ ਭਾਰੀ ਆ, ਪਰ ਉਹ ਚੀਜ਼ ਹੋ ਰਿਹਾ ਤੇ ਇਹ ਚੀਜ਼ ਫਿਰ ਹੋ ਰਿਹਾ। ਭਾਰੇ ਪੱਲੇ ਦੀ ਮੱਝ ਆ ਜਿਹੜੀ ਇਹ ਵੀ। ਤੇ ਥਣ ਥੁਣ ਵੀਰ ਜੀ ਓਕੇ ਸਾਰੀਆਂ ਦੇ?
ਓਕੇ ਵੀਰ ਜੀ, ਥਣ ਖਾਣ ਦੀ ਭਾਰ ਦੀ ਪਿੱਛੇ ਦੀ ਸਾਡੀ ਗਰੰਟੀ ਹੋਊਗੀ ਵੀਰ ਜੀ।
ਠੀਕ ਆ।
ਹਾਂਜੀ।
ਤੇ ਇਹਦਾ ਫਿਰ ਕੀ ਮੁੱਲ ਰੱਖਣਾ ਆਪਾਂ?
ਇਹਦਾ ਮੁੱਲ ਨਿੱਕਾ ਜਿਹਾ ਹੀ ਆ ਵੀਰ ਜੀ।
ਕਿੰਨਾ ਕੁ?
ਮੁੱਲ ਇਹਦਾ ਸੱਠ ਪੈਂਹਠ ਜੋ ਮਰਜ਼ੀ ਕਰੀਏ, ਪਚਵੰਜਾ ਹਜ਼ਾਰ ਦੀ ਦੇ ਦਾਂਗੇ। ਹਾਂ ਨਾ।
ਅੱਛਾ, ਪਚਵੰਜਾ ਹਜ਼ਾਰ ਦੀ ਜੱਸ ਨੂੰ ਹੀ ਆ।
ਹਾਂਜੀ, ਜੈਸ ਨੂੰ ਦੇ ਦਾਂਗੇ।
ਚਲੋ ਥੋੜ੍ਹੀ ਬਹੁਤੀ ਛੋਟ ਛਾਟ ਵਿੱਚੋਂ ਕਰ ਦੋਗੇ, ਕੋਈ ਫੋਨ ਇੱਕ ਵਾਰੀ ਲਾਵੇ ਹਨਾ।
ਉਹ ਕਰ ਦਾਂਗੇ, ਮਾਨਤਾਨ ਕਰਾਂਗੇ ਪੂਰਾ। ਹਾਂਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ। ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿਹੜਾ ਵਾ ਆਹ ਦੋ ਪਸ਼ੂ ਜਿਹੜੇ ਵੀਰ ਜੀ ਹੁਣਾਂ ਨੇ ਵਿਕਾਊ ਕੀਤੇ ਆ, ਬਾਕੀ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।